ਹੈਲੋ ਜੀ ਫਰੈਂਡ, ਅੱਜ ਨਾ ਮੈਂ ਤੁਹਾਨੂੰ ਆ ਆਪਣੀ ਬੈਲਟ ਦੀ ਇੱਕ ਤਾਂ ਅੰਡਰਗਰਾਉਂਡ ਜਿਹੜੀ ਸਿਲਾਈ ਹੁੰਦੀ ਆ ਉਹ ਲਗਾਣੀ ਦੱਸਾਂਗੀ, ਤਾਂ ਕਿ ਆਪਾਂ ਨੂੰ ਇੰਟਰਲੋਕ ਨਾ ਕਰਨੀ ਪਵੇ। ਤੇ ਅਗਰ ਜੇ ਆਪਾਂ ਇੰਟਰਲੋਕ ਵੀ ਕਰਦੇ ਨਾ, ਫਿਰ ਥੋੜੀ ਜਿਹੀ ਜਗ੍ਹਾ ਰਹਿ ਜਾਂਦੀ ਹੁੰਦੀ ਹੈ, ਫਿਰ ਬਾਅਦ ਚੋਂ ਉਹ 'ਚ ਧਾਗੇ ਨਿਕਲੀ ਜਾਂਦੇ ਹੁੰਦੇ ਨੇ। ਤੇ ਇੱਕ ਆਪਾਂ ਇਹਦੀ ਚਿੜੀ ਤੇ ਇੱਕ ਤੁਹਾਨੂੰ ਨੇਫਾ ਬਣਾਉਣਾ ਦੱਸਾਂਗੇ, ਠੀਕ ਹੈ ਜੀ। ਆਜੋ ਤੁਹਾਨੂੰ ਦੱਸਦੀ ਹਾਂ ਮੈਂ। ਸਾਨੂੰ ਪਹਿਲਾਂ ਆਪਾਂ ਨੇ ਦੇਖੋ ਜਿਹੜਾ ਬੈਲਟ ਦਾ ਕੱਪੜਾ ਆਪਾਂ ਨੇ ਪੁੱਠੀ ਸਾਈਡ ਅੰਦਰ ਰੱਖ ਲੈਣਾ ਤੇ ਸਿੱਧੀ ਸਾਈਡ ਆਪਾਂ ਨੇ ਬਾਹਰ ਰੱਖ ਲੈਣਾ। ਉਸ ਤੋਂ ਬਾਅਦ ਆਪਾਂ ਬਿਲਕੁਲ ਪੈਰ ਪੈਰ ਦੀ ਆਪਾਂ ਸਿਲਾਈ ਲਗਾਵਾਂਗੇ। ਲਓ ਜੀ, ਆਪਾਂ ਨੇ ਸਿਲਾਈ ਇੱਥੇ ਬਿਲਕੁਲ ਪੈਰ ਪੈਰ ਦੀ ਲਗਾ ਲੈਣੀ ਹੈ, ਸਿੱਧੀ ਸਾਈਡ। ਉਸ ਤੋਂ ਬਾਅਦ ਆਪਾਂ ਇਹਨੂੰ ਪੁੱਠੀ ਕਰ ਲਵਾਂਗੇ, ਠੀਕ ਹੈ ਜੀ। ਤੇ ਇੰਜ ਆਪਾਂ ਇਹਨੂੰ ਫੜ ਕੇ ਐਵੇਂ ਕਰ ਲਵਾਂਗੇ। ਉਸ ਤੋਂ ਬਾਅਦ ਜਿਵੇਂ ਆਪਾਂ ਨੇ ਪਹਿਲਾਂ ਪੈਰ ਦੀ ਸਿਲਾਈ ਲਗਾਈ ਸੀਗੀ, ਹੁਣ ਆਪਾਂ ਅੱਧੇ ਇੰਚ ਦੀ ਸਿਲਾਈ ਲਗਾਵਾਂਗੇ ਪੈਰ ਛੱਡ ਕੇ, ਠੀਕ ਹੈ ਜੀ, ਅੱਧੇ ਇੰਚ ਦੀ। ਚਲੋ ਤੇ ਲਓ ਜੀ, ਦੇਖੋ ਇੰਜ ਆਪਣੀ ਅੰਡਰਗਰਾਉਂਡ ਹੈ ਜਿਹੜੀ ਸਿਲਾਈ ਲੱਗ ਗਈ ਹੈ। ਤੇ ਇਹ ਹੈਗੇ ਆਪਣਾ ਸਿੱਧਾ ਸਾਈਡ, ਦੇਖੋ ਸਿੱਧੀ ਸਾਈਡ ਵੀ ਆਪਣਾ ਦਿਖ ਨਹੀਂ ਰਿਹਾ। ਅਗਰ ਕਈ ਵਾਰੀ ਥੋੜਾ ਬਹੁਤ ਧਾਗੇ ਦਿਖ ਜਾਣ ਤਾਂ ਤੁਸੀਂ ਕਟਿੰਗ ਕਰ ਸਕਦੇ ਹੋ। ਤੇ ਇਹ ਸਾਈਡ ਆ ਗਈ ਆਪਣੀ ਜਿੱਥੇ ਆਪਾਂ ਚਿੜੀ ਬਣਾਵਾਂਗੇ, ਉਹ ਸਾਈਡ ਹੈ। ਚਿੜੀ ਬਣਾ ਲਈ ਆਪਾਂ ਨੀਚੇ ਤੋਂ ਲੈ ਕੇ ਆਵਾਂਗੇ। ਇਹਦੀ ਆਪਾਂ ਅੰਡਰਗਰਾਉਂਡ ਸਿਲਾਈ ਆਪਾਂ ਬਾਅਦ 'ਚ ਦੂਜੇ ਤਰੀਕੇ ਨਾਲ ਲਗਾਵਾਂਗੇ। ਤੇ ਸਾਰਿਆਂ ਨਾਲੋਂ ਪਹਿਲਾਂ ਆਪਾਂ ਜਿਹੜਾ ਸਿਲਾਈ ਲਗਾਵਾਂਗੇ ਇਹਦੇ ਤੇ, ਇਹਨੂੰ ਆਪਾਂ ਦੂਜੇ ਲੋਟ ਅੰਡਰਗਰਾਉਂਡ ਕਰਾਂਗੇ। ਉਹ ਆਪਾਂ ਦੂਜੇ ਲੋਟ ਦੱਸੀ ਸੀ, ਆਪਾਂ ਦੂਜੇ ਲੋਟ, ਠੀਕ ਹੈ ਜੀ। ਤੇ ਜਿੰਨੀ ਆਪਾਂ ਨੇ ਨੇਫਾ ਰੱਖਣਾ ਉਹਨਾਂ ਆਪਾਂ ਕੱਪੜਾ ਰੱਖ ਲਵਾਂਗੇ। ਚੀਜ਼ ਆਪਾਂ ਨੇ ਰੱਖ ਲਈ ਹੈ। ਤੇ ਲਓ ਜੀ ਦੇਖੋ ਇੱਥੇ ਆਪਾਂ ਨੇ ਜਿੱਥੇ ਆਪਣੀ ਡੇਢ ਇੰਚ ਆ ਜਾਵੇ ਜਾਂ ਪੌਣੇ ਦੋ ਹੈ ਨਾ, ਚਾਹੇ ਦੋ ਇੰਚ ਦਾ ਜਿੰਨਾ ਵੀ ਤੁਹਾਨੂੰ ਰੱਖਿਆ ਹੋਇਆ ਮਾਰਜਨ, ਐਵੇਂ ਆਪਾਂ ਨੇ ਉੱਥੇ ਸੂਈ ਰੱਖ ਲੈਣੀ ਹੈ। ਚਾਹੇ ਤੁਸੀਂ ਦੇਖੋ ਐਵੇਂ ਨਿਸ਼ਾਨ ਵੀ ਲਗਾ ਸਕਦੇ ਹੋ। ਤੇ ਐਵੇਂ ਸੂਈ ਵਿੱਚ ਰੱਖ ਕੇ ਉਸ ਤੋਂ ਬਾਅਦ ਆਪਾਂ ਇਹਨੂੰ ਵਾਪਸ ਐਵੇਂ ਘੁਮਾ ਦੇਵਾਂਗੇ ਤੇ ਇੱਕ ਸਿਲਾਈ ਫੇਰ ਆਪਾਂ ਐਵੇਂ ਲੈ ਕੇ ਆਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਐਵੇਂ ਖੋਲ ਲਵਾਂਗੇ ਇੰਜ ਕਰਕੇ, ਤੇ ਇਹਨੂੰ ਆਪਾਂ ਐਵੇਂ ਇੱਕ ਵਾਰੀ ਜਿਹੜੀ ਸਿਲਾਈ ਹੈ ਇਹਨੂੰ ਇੰਜ ਕਰ ਲਵਾਂਗੇ, ਠੀਕ ਹੈ ਜੀ। ਆ ਚਿੜੀ ਬਣਾਉਣ ਦਾ ਤਰੀਕਾ ਦੱਸਦੀ ਹਾਂ ਮੈਂ ਤੁਹਾਨੂੰ। ਦੇਖੋ ਹੁਣ ਆਪਾਂ ਨੇ ਕੀ ਕਰਨਾ, ਇਹ ਜਿਹੜਾ ਆਪਾਂ ਨੇ ਇੰਜ ਕਰਕੇ ਅੰਦਰ ਨੂੰ ਮੋੜ ਲੈਣਾ, ਪਹਿਲਾਂ ਥੋੜਾ ਜਿਹਾ, ਫਿਰ ਇੰਜ ਕਰਕੇ, ਜਿਵੇਂ ਆਪਾਂ ਚਾਕ ਮੋੜਦੇ ਹੁੰਦੇ ਆ, ਫੋਲਡ ਕਰਦੇ ਹੁੰਦੇ ਆ, ਠੀਕ ਹੈ ਜੀ। ਇੰਜ ਕਰਕੇ ਆਪਾਂ ਨੇ ਤੇ ਇਹ ਜਿਹੜੀ ਸਿਲਾਈ ਆਪਾਂ ਨੇ ਧੂਰ ਤੱਕ ਨੀਚੇ ਤੱਕ ਲੈ ਕੇ ਜਾਣੀ ਹੈ। ਐਵੇਂ ਆਪਾਂ ਦੂਜੀ ਸਾਈਡ ਵੀ ਆਪਾਂ ਦੇਖੋ ਮੋੜਾਂਗੇ।
ਚਲੋ ਤੇ ਲਓ ਜੀ, ਦੇਖੋ ਐਵੇਂ ਆਪਣੀ ਸਿਲਾਈ ਲੱਗ ਗਈ ਹੈ। ਤੇ ਹੁਣ ਆਪਾਂ ਜਿਹੜਾ ਨੇਫਾ ਫੋਲਡ ਕਰਾਂਗੇ, ਚਿੜੀ ਬਣਾਵਾਂਗੇ। ਦੇਖੋ, ਇੱਕ ਸਿਲਾਈ ਫੇਰ ਆਪਾਂ ਨੇ ਐਵੇਂ ਲੈ ਲਾਉਣੀ ਹੈ ਇੱਥੋਂ, ਤੇ ਆਹ ਜਿੱਥੇ ਆਪਾਂ ਨੇ ਬੰਦ ਦਾ ਨਿਸ਼ਾਨ ਲੱਗਿਆ ਨਾ, ਇੱਥੇ ਤੱਕ ਇਹਨੂੰ ਲੈ ਕੇ ਜਾਵਾਂਗੇ। ਬਸ ਇੱਥੇ ਆਪਾਂ ਸੂਈ ਅੰਦਰ ਰੱਖ ਕੇ ਤੇ ਇਹਨੂੰ ਇੱਧਰ ਨੂੰ ਘੁਮਾ ਲਵਾਂਗੇ। ਠੀਕ ਹੈ ਜੀ। ਲਓ ਜੀ, ਇੰਜ ਕਰਕੇ ਦੇਖੋ ਆਪਣੀ ਜਿਹੜੀ ਚਿੜੀ ਹੈ ਇਹ ਬਣ ਗਈ ਹੈ, ਸਿਲਾਈ ਲੱਗ ਗਈ ਹੈ। ਤੇ ਫਿਰ ਆਪਾਂ ਹੁਣ ਨੇਫਾ ਮੋੜਾਂਗੇ। ਨੇਫਾ ਮੋੜਨ ਲਈ ਸਾਨੂੰ ਪਹਿਲਾਂ ਆਪਾਂ ਥੋੜ੍ਹਾ ਇੱਕ ਕੱਪੜਾ ਜਿੰਨਾ ਆਪਾਂ ਨੇ ਆਪਣਾ ਮਾਰਜਨ ਰੱਖਿਆ ਹੁੰਦਾ ਉਸ ਹਿਸਾਬ ਨਾਲ, ਤੇ ਇੱਥੇ ਆਪਾਂ ਦੇਖੋ ਜਿਹੜੀ ਇਹ ਹੈ ਰੱਖਾਂਗੇ, ਇੰਨਾ ਆਪਾਂ ਨੇ ਨੇਫਾ ਜਿਹੜਾ ਮੋੜਾਂਗੇ। ਠੀਕ ਹੈ ਜੀ, ਇੰਜ ਕਰਕੇ ਤੇ ਇਹਦੇ ਤੇ ਆਪਾਂ ਹੁਣ ਸਿਲਾਈ ਲਗਾਵਾਂਗੇ। ਤੇ ਇੱਥੇ ਹੀ ਆਵੇ, ਦੇਖੋ ਇਹ ਇੱਧਰਲੀ ਇੱਧਰਲਾ ਨੇਫਾ ਇੱਧਰਲੀ ਸਿਲਾਈ ਤੇ ਆਵੇ, ਪਰਲਾ ਪਰਲੀ ਤੇ। ਠੀਕ ਹੈ ਜੀ, ਇੰਜ ਕਰਕੇ ਇੱਥੇ ਥੋੜ੍ਹਾ ਕੁ ਆਪਾਂ ਪਹਿਲਾਂ ਪੱਕਾ ਕਰ ਲਵਾਂਗੇ। ਉਸ ਤੋਂ ਬਾਅਦ ਆ ਦੇਖੋ ਇੰਜ ਕਰਨਾ। ਤੇ ਲਓ ਜੀ, ਹੁਣ ਆਪਾਂ ਦੂਜੀ ਸਾਈਡ ਦੇਖੋ ਇੰਜ ਕਰਕੇ ਮੋੜ ਲਾਂਗੇ। ਇਹ ਆਪਾਂ ਚੀਜ਼ ਨਾ ਦੇਖੋ ਬਰਾਬਰ ਹੀ ਰੱਖਣੀ ਹੈ, ਜਿੰਨਾ ਆਪਾਂ ਨੇ ਇਹ ਮੋੜਿਆ ਇੰਨਾ ਹੀ ਆਪਾਂ ਰੱਖਾਂਗੇ, ਤਾਂ ਕਿ ਜਿਹੜਾ ਆਪਣਾ ਫਿਨਿਸ਼ਿੰਗ ਦੇ ਨਾਲ ਸੋਹਣਾ ਵੀ ਲੱਗੇ ਹੈ ਨਾ ਨੇਫਾ ਮੋੜਿਆ ਹੋਇਆ ਇੰਜ ਕਰਕੇ। ਤੇ ਆਪਾਂ ਨੇ ਕੋਈ ਵੀ ਕੱਪੜਾ ਹੈ ਨਾ ਖਿੱਚਣਾ ਨਹੀਂ ਹੈਗਾ, ਨਾ ਹੀ ਉੱਪਰ ਵਾਲਾ ਤੇ ਨਾ ਹੀ ਨੀਚੇ ਵਾਲਾ, ਤਾਂ ਕਿ ਇਹਦੇ 'ਚ ਕੋਈ ਬਲ ਨਾ ਆਵੇ। ਅਗਰ ਤੁਸੀਂ ਕੋਈ ਵੀ ਕੱਪੜਾ ਖਿੱਚ ਲਿਆ ਤਾਂ ਤੁਹਾਡਾ ਜਿਹੜਾ ਨੇਫਾ ਮੁੜ ਜਾਣਾ, ਬਲ ਆਊਗਾ ਉਹਦੇ 'ਚ। ਠੀਕ ਹੈ ਜੀ। ਲਓ ਜੀ, ਇੱਥੇ ਆ ਕੇ ਆਪਾਂ ਪੱਕਾ ਕਰ ਦੇਵਾਂਗੇ। ਆ ਬਣ ਗਈ ਦੇਖੋ ਆਪਣੀ ਚਿੜੀ। ਤੇ ਲੋ ਜੀ ਫਰੈਂਡ, ਬਣ ਗਈ ਦੇਖੋ ਆਪਣੀ ਬੈਲਟ, ਨੇਫਾ ਬਣ ਗਿਆ, ਚਿੜੀ ਵੀ ਬਣ ਕੇ ਤਿਆਰ ਹੋ ਗਈ ਹੈ। ਠੀਕ ਹੈ ਜੀ, ਇੰਜ ਕਰਕੇ ਦੇਖੋ ਹੈ ਨਾ ਕਿੰਨੀ ਸੋਹਣੀ ਫਿਨਿਸ਼ਿੰਗ ਨਾਲ ਜਿਹੜੀ ਆਪਣੀ ਤਿਆਰ ਹੋਈ ਹੈ। ਅੰਡਰਗਰਾਉਂਡ ਜਿਹੜੀ ਆਪਾਂ ਨੇ ਇੱਧਰਲੀ ਸਾਈਡ ਵੀ ਆਪਾਂ ਨੇ ਸਿਲਾਈ ਲਗਾਈ ਹੈ ਤੇ ਇੱਧਰ ਵੀ ਆਪਾਂ ਨੇ ਲਗਾਈ ਹੈ। ਠੀਕ ਹੈ ਜੀ, ਤੇ ਕਿਵੇਂ ਦੀ ਲੱਗੀ ਹੈ ਅੱਜ ਦੀ ਵੀਡੀਓ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਚੈਨਲ ਤੇ ਨਵੇਂ ਪਲੀਜ਼ ਚੈਨਲ ਕਰ ਲੈਣਾ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। Okay, tata, bye bye.